ਫਾਜ਼ਿਲਕਾ ਦੇ ਸੀਵਰੇਜ ਸਿਸਟਮ ਦੇ ਸੁਧਾਰ ਲਈ ਸੁਪਰ ਸਕਸ਼ਨ ਮਸ਼ੀਨਾਂ ਦੇ ਨਾਲ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਕੋਸ਼ਿਸ਼ਾਂ ਸਦਕਾ GRAB BACKET ਮਸ਼ੀਨਾਂ ਨਾਲ ਵੀ ਕੀਤੀ ਜਾ ਰਹੀ ਸਫਾਈ।
CIVRAGEਸਮੱਸਿਆ ਸ਼ਹਿਰ ਦੇ ਲੰਬੇ ਸਮੇਂ ਤੋਂ ਆ ਰਹੀ ਸੀ ਸੀਵਰੇਜ ਬੰਦ ਦੀ, ਉਹਨੂੰ ਕਿਵੇਂ ਹੱਲ ਕੀਤਾ ਜਾ ਰਿਹਾ ਜੀ ਤੇ ਕਿਵੇਂ ਉਹ ਹੈ?
ਸੀਵਰੇਜ ਦਾ ਜੀ ਇਸ ਤਰ੍ਹਾਂ ਹੀ ਸਮੱਸਿਆ ਤਾਂ ਵੱਧ ਰਹੀ ਸੀ ਕਾਫੀ। ਬਰਸਾਤਾਂ ਦਾ ਮੌਸਮ ਹੁਣ ਹੈ, ਜਿਹੜੀ ਮਿੱਟੀ ਘੱਟਾ, ਜਿਹੜੀਆਂ ਰੋਡ ਜਾਲੀਆਂ ਅੰਡਰਗਰਾਉਂਡ ਬੰਦ ਕੀਤੀਆਂ ਗਈਆਂ, ਮੇਨ ਨਾਲਿਆਂ ਦੀ ਸਫਾਈ ਦਾ ਉਹ ਵੀ ਕੰਮ ਚੱਲ ਰਿਹਾ ਜੀ। ਇਹਦੇ ਕਰਕੇ ਜਿਹੜਾ ਸੀਵਰ 'ਚ ਜਿਹੜਾ ਮਿੱਟੀ ਘੱਟਾ ਸਾਰਾ ਨਾਲੀਆਂ ਰਾਹੀਂ ਸੀਵਰ 'ਚ ਜਾ ਰਿਹਾ ਜੀ। ਇਹਦਾ ਇੱਕ ਕੰਪਨੀ ਵੱਲੋਂ ਸਾਡਾ ਟੈਂਡਰ ਲਗਾਇਆ ਗਿਆ ਸੀ ਪਹਿਲਾਂ, ਤੇ ਜਿਹੜਾ ਕੁਝ ਕਾਰਨਾਂ ਕਰਕੇ ਵਿੱਚੋਂ ਰੋਕ ਦਿੱਤਾ ਗਿਆ ਸੀ ਜੀ, ਤੇ ਜਿਸ ਨੂੰ ਹੁਣ ਦੁਬਾਰਾ ਅਸੀਂ ਫੇਰ ਉਹਨੂੰ ਸੀਵਰੇਜ ਦੀ ਸਮੱਸਿਆ ਨੂੰ ਮੁੱਖ ਦੇਖਦੇ ਹੋਏ ਉਹ ਦੁਬਾਰਾ ਜਿਹੜਾ ਟੈਂਡਰ ਹੈ ਜਿਹੜਾ ਫੇਰ ਉਹ ਚਾਲੂ ਕਰਾਇਆ ਗਿਆ ਹੈ। ਕੰਪਨੀ ਵਾਲਿਆਂ ਨੂੰ ਬੁਲਾਇਆ ਗਿਆ, ਮਸ਼ੀਨਾਂ ਲਾ ਕੇ ਜਿਹੜੀ ਮੇਨ ਸਮੱਸਿਆ ਜਿਹੜੀ ਉਹਨੂੰ ਹੱਲ ਕੀਤਾ ਜਾ ਰਿਹਾ ਹੈ। ਤੇ
ਕਿਸ ਤਰ੍ਹਾਂ ਦੀਆਂ ਮਸ਼ੀਨਾਂ ਲਾਈਆਂ ਗਈਆਂ?
ਇਹ ਵੱਡੀਆਂ ਸੁਪਰ ਸੈਕਸ਼ਨ ਮਸ਼ੀਨਾਂ ਜੀ ਸੀਵਰੇਜ ਵਾਲੀਆਂ ਜੀ, ਸੱਕ ਕਰਨ ਵਾਲੀਆਂ ਹੁੰਦੀਆਂ ਜੀ, ਸਫਾਈ ਕਰਦੇ ਆ ਜੀ। ਉਹਨਾਂ ਕੋਲੇ ਜਿਹੜੇ ਬੰਦੇ ਉਹ ਕੰਮ ਕਰਦੇ ਆ, ਉਹਨਾਂ ਕੋਲੇ ਆਕਸੀਜਨ ਦਾ ਪ੍ਰਬੰਧ ਹੁੰਦਾ ਜੀ। ਜਿਹੜੇ ਸਾਡੇ ਬੰਦੇ ਆ ਸਾਡੇ ਇਹ ਲਾਈਨ ਪਲੱਗ ਕਰਦੇ ਆ ਜੀ।
ਇਹ ਮਸ਼ੀਨਾਂ ਕਿਵੇਂ ਕੰਮ ਕਰਦੀਆਂ?
ਪਲੱਗ ਕਰਕੇ ਵੱਡੀ ਮਸ਼ੀਨ ਹੁੰਦੀ ਹੈ ਸੁਪਰ ਸੀਵਰ ਸੈਕਸ਼ਨ ਦੀ, ਉਹਦੇ ਨਾਲ ਪਲੱਗ ਕਰਕੇ ਉਹਦੇ ਵਿੱਚ ਜੈਂਟਿੰਗ ਹੁੰਦਾ ਜੀ, ਪ੍ਰੈਸ਼ਰ ਜੈਟ ਹੁੰਦਾ ਵੱਡਾ ਜੀ, ਉਹਦਾ ਜੀ ਪੰਪ ਬਹੁਤ ਵੱਡਾ ਲੱਗਿਆ ਹੁੰਦਾ ਜੀ। ਉਹ ਉਹਦੇ ਨਾਲ ਉਹਦੇ ਵਿੱਚ ਜਿਹੜਾ ਸੀਵਰ ਦੇ ਵਿੱਚ ਜੈਟ ਮਾਰਦੇ ਆ, ਜੈਟ ਨਾਲ ਜਿਹੜੀ ਗਾਰ ਹੈ ਮਿੱਟੀ ਘੁਲ ਜਾਂਦੀ ਹੈ। ਤੇ ਇੱਕ ਉਹਦੇ ਵਿੱਚ ਹੁੰਦਾ ਹੀ ਹੈ ਵੈਕਿਊਮ ਪੰਪ ਲੱਗਿਆ ਹੁੰਦਾ ਹੈ, ਉਹ ਪਾਈਪ ਲਾ ਕੇ ਉਹਦੇ ਰਾਹੀਂ ਇੱਕ ਦੂਜਾ ਅਲੱਗ ਟੈਂਕ ਲੱਗਿਆ ਹੁੰਦਾ ਗੱਡੀ ਦਾ ਜੀ, ਉਹਦੇ ਵਿੱਚ ਉਹ ਜਿਹੜਾ ਸੱਕ ਕਰਕੇ ਭਰਿਆ ਜਾਂਦਾ ਜੀ।
ਇਹ ਜਦੋਂ ਪਾਈਪ ਲਾਈਨਾਂ ਪਲੱਗ ਹੁੰਦੇ ਨੇ ਤਾਂ ਪਾਣੀ ਪਿੱਛੇ ਬਹੁਤ ਨਿਕਲਦਾ ਹੈ।
ਪਾਣੀ ਤਾਂ ਨਿਕਲਦਾ ਜੀ, ਲਾਈਨ ਤਾਂ ਪਲੱਗ ਕਰਨੀ ਪੈਂਦੀ ਹੈ ਜੀ। ਉਹਦੇ ਨਾਲ ਪਾਣੀ ਦੇ ਪਿੱਛੇ ਜੋ ਮੰਨ ਲਓ ਲਾਈਨ ਨੂੰ ਰੋਕਾਂਗੇ, ਪਾਣੀ ਨੂੰ ਰੋਕਣਾ ਹੈ, ਪਾਣੀ ਤਾਂ ਕੰਟੀਨਿਊ ਪਿੱਛੋਂ ਤਾਂ ਆ ਹੀ ਰਿਹਾ ਹੁੰਦਾ ਜੀ, ਤੇ ਉਹ ਬੰਦ ਕਰਨਾ ਵੀ ਜ਼ਰੂਰੀ ਹੈ ਜੀ। ਤੇ ਬੰਦ ਕਰਨ ਦੇ ਨਾਲ ਉਹ ਜਿਹੜਾ ਪਿੱਛੇ ਮੁਹੱਲਿਆਂ 'ਚ ਪਾਣੀ ਕਈ ਵਾਰ ਕਿਸੇ ਜਿਹੜੇ ਜ਼ਿਆਦਾ ਨੀਵੇਂ ਜਗ੍ਹਾ ਜਾਂ ਲਾਸਟ ਪੁਆਇੰਟ ਹੈ ਜੀ, ਗਲੀਆਂ ਨੀਵੀਆਂ ਹੈ ਜਾਂ ਹੋਰ ਕਿਸੇ ਤਰ੍ਹਾਂ ਦਾ ਕਈ ਵਾਰ ਸੜਕ ਟੁੱਟੀ ਹੁੰਦੀ ਹੈ ਜਾਂ ਖੱਡਾ ਹੁੰਦਾ ਹੈ, ਰੋਡ ਜਾਲੀ ਹੁੰਦੀ ਹੈ, ਕੋਈ ਡੈਮੇਜ ਹੁੰਦੀ ਹੈ।
ਕਿੰਨੇ ਸਮੇਂ ਲਈ ਉੱਥੇ ਪਾਣੀ ਭਰ ਜਾਂਦਾ ਹੈ?
ਉਹਦੇ 'ਚ ਰਾਤ ਨੂੰ ਅਸੀਂ ਘੱਟ ਤੋਂ ਘੱਟ ਜਿਹੜਾ 9 ਵਜੇ ਕੰਮ ਸ਼ੁਰੂ ਕੀਤਾ ਜਾਂਦਾ ਜੀ, 9 ਤੋਂ ਲੈ ਕੇ 5 ਵਜੇ ਤੱਕ ਸੁਬਾਹ 8 ਘੰਟੇ ਲੇਬਰ ਕੰਮ ਕਰਦੀ ਹੈ ਜੀ। ਤੇ ਉਹਦੇ ਵਿੱਚੋਂ 7 ਘੰਟੇ ਅਸੀਂ ਲਾਈਨ ਜਿਹੜੀ ਉਹ ਪਲੱਗ ਰੱਖਦੇ ਹਾਂ ਜੀ। ਤੇ ਉਹਦੇ ਨਾਲ ਜਿਹੜਾ ਜਿਹੜਾ ਏਰੀਆ ਲੱਗਦਾ ਜੀ ਮੇਨ ਗਊਸ਼ਾਲਾ ਰੋਡ ਦੇ ਨਾਲ ਜੀ, ਤੇ ਉਹ ਪਿੱਛੇ ਪਾਣੀ ਬੈਕ ਮਾਰਦਾ, ਜਿਸ ਤਰ੍ਹਾਂ ਜਿਵੇਂ ਡੈੱਡ ਰੋਡ ਤੇ ਅੱਗੇ ਪਾਣੀ ਬੈਕ ਮਾਰ ਰਿਹਾ ਸੀ ਜੀ, ਉਹ ਜਿਹੜੀ ਮੇਨ ਜਿਹੜੀ 100 ਚੋਂ 70-80% ਜਿਹੜੀ ਸਮੱਸਿਆ ਹੱਲ ਹੋ ਗਈ ਹੈ, ਬਾਕੀ ਅਜੇ ਸਾਡਾ ਕੰਮ ਚੱਲ ਰਿਹਾ ਜੀ।
ਇੱਕ ਛੋਟੀਆਂ ਮਸ਼ੀਨਾਂ ਕੱਲ੍ਹ ਪਰਸੋਂ ਬਟਲਾ ਬਾਜ਼ਾਰ 'ਚ ਲੱਗੀਆਂ ਹੋਈਆਂ।
ਉਹ ਜਿਹੜੀ ਮਸ਼ੀਨ ਛੋਟੀ ਹੈ ਜੀ, ਉਹ ਸਾਨੂੰ ਸਥਾਨਕ ਸਰਕਾਰ, ਪੰਜਾਬ ਸਰਕਾਰ ਚੰਡੀਗੜ੍ਹ ਵੱਲੋਂ ਮਿਲੀ ਹੈ ਜੀ। ਉਹ ਸਾਡੇ ਕੋਲੇ ਆ ਚੁੱਕੀ ਹੈ ਜੀ, ਅਸੀਂ ਉਹਦਾ ਟੈਸਟ ਲੈ ਲਿਆ ਜੀ।
ਸਰ, ਸ਼ਹਿਰ 'ਚ ਕਿੰਨੇ ਪਰਸੈਂਟ ਏਰੀਆ 'ਚ ਦਿੱਕਤ ਆ ਰਹੀ ਸੀਗੀ ਸੀਵਰੇਜ ਦੀ?
ਸੀਵਰੇਜ ਦੀ ਮੇਨ ਹੈਗੀ ਆਊਟਡੋਰ ਏਰੀਆ ਜਿੰਨੇ ਹੈ ਜੀ, ਬਾਹਰਲੇ ਇਲਾਕੇ ਜੀ, ਉਹਨਾਂ 'ਚ ਅਜੇ ਕੁਝ ਗਲੀਆਂ ਬਣਨ ਵਾਲੀਆਂ ਰਹਿੰਦੀਆਂ, ਕੁਝ ਲੋਕਾਂ ਨੇ ਪਸ਼ੂ ਰੱਖੇ ਹੈ ਜੀ, ਕੋਈ ਸਰਵਿਸ ਸਟੇਸ਼ਨ ਹੈ, ਕੋਈ ਡੇਅਰੀਆਂ ਹੈਗੀਆਂ ਜੀ। ਉਹਦੇ ਕਰਕੇ ਜਿਹੜਾ ਮਿੱਟੀ ਘੱਟਾ ਜਿਹੜਾ ਬਾਹਰੋਂ ਜ਼ਿਆਦਾ ਹੈ, ਜਿਹੜੇ ਸੜਕਾਂ ਦੇ ਸਾਈਡਾਂ ਤੇ ਬਾਹਰ ਬੰਨ੍ਹਣ ਵਾਲੇ ਆ, ਉਹ ਵੀ ਨਹੀਂ ਬੰਨੇ ਗਏ। ਉਹ ਕੱਚੀ ਜਗ੍ਹਾ ਜੀ, ਕੱਚੀਆਂ ਜਗ੍ਹਾ 'ਚ ਜਦੋਂ ਬਰਸਾਤ ਆਉਂਦੀ ਹੈ, ਪਬਲਿਕ ਆਮ ਜੇ ਢੱਕਣ ਉਹ ਨੀਵੇਂ ਹੁੰਦੇ ਆ, ਉਹ ਢੱਕਣ ਨੂੰ ਉੱਪਰੋਂ ਜਿਹੜਾ ਉਹ ਕਿਸੇ ਚੀਜ਼ ਨਾਲ ਚੱਕ ਦਿੰਦੇ ਆ, ਜਿਹੜਾ ਮਿੱਟੀ ਘੱਟਾ ਉਹ ਜਿਹੜਾ ਸਾਰਾ ਮੇਨ ਸੀਵਰ 'ਚ ਚਲਾ ਜਾਂਦਾ ਜੀ।
ਜੀ, ਜਿਹੜੀ ਛੋਟੀਆਂ ਮਸ਼ੀਨਾਂ ਨੇ ਟੈਸਟ ਕੀਤੀ, ਉਹਨਾਂ ਦਾ ਕੀ ਨਾਮ ਹੈ ਤੇ ਕਿਵੇਂ ਕੰਮ ਕਰਦੇ?
ਉਹ ਗ੍ਰੈਬ ਬਕਟ ਮਸ਼ੀਨ ਹੈ ਜੀ। ਉਹਦੇ ਵਿੱਚ ਪ੍ਰੈਸ਼ਰ, ਉਹਦੇ 'ਚ ਵੀ ਪੰਪ ਲੱਗਿਆ ਹੁੰਦਾ ਜੀ। ਉਹਦੇ 'ਚ ਇੱਕ ਬਾਲਟੀ ਵਾਲਾ ਸਿਸਟਮ ਹੁੰਦਾ ਜੀ, ਬਾਲਟੀ ਜਾਂਦੀ ਹੈ ਜੀ ਗ੍ਰੈਬ ਬਕਟ ਦੀ ਇਸ ਤਰ੍ਹਾਂ ਕਰਕੇ ਜੀ। ਤੇ ਉਹ ਸੀਵਰ ਦਾ ਅਸੀਂ ਢੱਕਣ ਖੋਲ੍ਹਦੇ ਹਾਂ, ਉਹਦੇ ਵਿੱਚ ਜਾਂਦੀ ਹੈ। ਉਹ ਚੈਨ ਬਲਾਕ ਵਾਲਾ ਸਿਸਟਮ ਹੁੰਦਾ ਜੀ। ਉਹਦੇ ਵਿੱਚ ਇੱਕ ਤਾਂ ਪ੍ਰੈਸ਼ਰ ਪਾਈਪ ਜਾਂਦੀ ਹੈ ਜੀ, ਇੱਕ ਤਾਰ ਹੁੰਦੀ ਹੈ, ਤਾਰ ਦੇ ਰਾਹੀਂ ਥੱਲੇ ਮੇਨ ਸੀਵਰ 'ਚ ਚਲੀ ਜਾਂਦੀ ਹੈ।
ਮਸ਼ੀਨ ਚੱਲਦੇ ਨੂੰ ਸਰ ਕਿੰਨੇ ਦਿਨ ਹੋ ਗਏ ਨੇ?
ਕਿਹੜੇ? ਇਹਨਾਂ ਨੂੰ ਹਫਤਾ ਹੋ ਗਿਆ ਜੀ ਚੱਲਦੇ ਨੂੰ, ਦੂਸਰਾ ਹਫਤਾ ਸ਼ੁਰੂ ਹੋਇਆ। ਤਾਂ ਪੋਲੀਥੀਨ ਦੀ ਲੋਕੀ ਵਰਤੋਂ ਬਹੁਤ ਕਰਦੇ ਆ। ਇੱਕ ਜਿਹੜੀਆਂ ਛੋਟੀਆਂ ਮਹੱਲਿਆਂ 'ਚ ਦੁਕਾਨਾਂ ਖੁੱਲੀਆਂ ਆ ਅਲੱਗ-ਅਲੱਗ ਜਗ੍ਹਾ ਤੇ, ਕੋਈ ਕਰਿਆਨੇ ਦੀ ਹੈ, ਕੋਈ ਮਨਿਆਰੀ ਦੀ ਹੈ, ਕੋਈ ਹੋਰ ਕਿਸ ਤਰ੍ਹਾਂ ਦੀ ਹੈ, ਜਿਹੜਾ ਹਰੇਕ ਚੀਜ਼ ਦੇ ਜਿਹੜੇ ਛੋਟਾ ਸਮਾਨ ਹੈ, ਹਰੇਕ ਚੀਜ਼ ਦੀ ਪੈਕਿੰਗ ਆ ਰਹੀ ਹੈ, ਛੋਟੀ ਤੋਂ ਛੋਟੀ ਪੈਕਿੰਗ ਆ ਰਹੀ ਹੈ। ਬੱਚੇ ਕੋਈ ਚੀਜ਼ ਲੈ ਗਏ, ਲੇਜ ਲੈ ਗਏ, ਕੁਰਕੁਰੇ ਲੈ ਗਏ ਜਾਂ ਹੋਰ ਗੋਲੀਆਂ, ਟੋਫੀਆਂ, ਇਸ ਤਰ੍ਹਾਂ ਜੋ ਵੀ ਕਾਗਜ਼ ਹੈ, ਬੱਚਿਆਂ ਨੇ ਖਾਂਦਿਆਂ ਨੇ, ਤੁਰਦੇ ਫਿਰਦੇ ਨੇ, ਉਹਨਾਂ ਨੇ ਜਿਹੜਾ ਗਲੀ 'ਚ ਸੁੱਟ ਦੇਣਾ ਹੈ। ਗਲੀ 'ਚ ਜਦੋਂ ਸੁੱਟਾਂਗੇ, ਕੋਈ ਹਵਾ ਆਉਂਦੀ ਹੈ ਜਾਂ ਕੋਈ ਝਾੜੂ ਮਾਰਦਾ ਹੈ ਜਾਂ ਕੋਈ ਹੋਰ ਘਰਾਂ ਵਾਲਾ ਕਰਦਾ ਹੈ ਜਾਂ ਕੋਈ ਦੂਜਾ ਸਫਾਈ ਸੇਵਕ ਵੀ ਕਈ ਵਾਰ ਕਿਸ ਤਰ੍ਹਾਂ ਕਰਦਾ ਹੈ, ਮਾੜਾ ਮੋਟਾ ਇਕੱਠਾ ਕਰਦਾ ਹੈ, ਤੇ ਉਹ ਫਿਰ ਨਾਲੀ 'ਚ ਚਲਾ ਜਾਂਦਾ ਜੀ। ਨਾਲੀ 'ਚ ਜਾ ਕੇ ਫਿਰ ਅੱਗੇ ਸੀਵਰ 'ਚ ਚਲਾ।
ਬੰਦ ਹੋਣਾ ਚਾਹੀਦਾ ਪੂਰਾ।
ਪਲਾਸਟਿਕ ਦਾ ਹੀ ਪੂਰਨ ਬੰਦ ਹੋਣਾ ਚਾਹੀਦਾ ਜੀ। ਪਲਾਸਟਿਕ ਬੰਦ ਹੋਣ ਤੇ ਜਿਹੜੀ ਸੀਵਰ ਦੀ ਸਮੱਸਿਆ ਜਿਹੜੀ ਪਹਿਲ ਦੇ ਆਧਾਰ ਤੇ ਹੱਲ ਹੁੰਦੀ ਹੈ ਜੀ।
ਜਿਵੇਂ ਇਹਨਾਂ ਨੇ ਦੱਸਿਆ ਵੀ ਗ੍ਰੈਬ ਬਕਟ ਮਸ਼ੀਨਾਂ ਆਈਆਂ ਜੀ, ਉਹ ਕਿਹੜੇ ਕਿਹੜੇ ਮਹੱਲਿਆਂ, ਕਿਹੜੇ ਕਿਹੜੇ ਏਰੀਏ ਕੰਮ ਕਰਨਗੇ, ਕਿਹੜੇ ਕਿਹੜੇ ਸੀਵਰੇਜ 'ਚ ਕੰਮ ਕਰਨਗੇ?
ਉਹ ਸਰ ਇਦਾਂ ਹੈ ਵੀ ਜਿੱਥੇ ਸਾਨੂੰ ਜ਼ਿਆਦਾ ਮੇਨ ਜਿਹੜੀ ਸਮੱਸਿਆ ਆਊਗੀ, ਜਿਹੜੇ ਵੀ ਮਹੱਲੇ 'ਚ ਬਹੁਤ ਜ਼ਿਆਦਾ ਸਿਲਟ ਅਪ ਜਿੱਥੇ ਲਾਈਨਾਂ ਹੈਗੀਆਂ ਨੇ, ਉਸ ਮਸ਼ੀਨ ਨੇ ਓਨਲੀ ਸਿਰਫ ਜਿਹੜਾ ਮੇਨ ਹੋਲ ਦੇ ਵਿੱਚੋਂ ਜਿਹੜਾ ਗਾਰ ਕੱਢਣੀ ਹੈ, ਗਾਰ ਚੱਕਣੀ ਹੈ। ਉਹਦੇ ਨਾਲ ਜੇ ਮੇਨ ਹੋਲ ਦੇ ਵਿੱਚ ਜਦੋਂ ਜਾਂ ਜਿਹੜੀਆਂ ਲਾਈਨਾਂ ਦਾ ਮੂੰਹ ਖਾਲੀ ਹੁੰਦਾ ਹੈ, ਤਾਂ ਜਿਹੜੀ ਮਗਰਲੀ ਗਾਰ ਹੈ ਲਾਈਨਾਂ ਦੀ, ਉਹ ਘੁਲ ਕੇ ਅੱਗੇ ਜਿਹੜੀ ਉਹ ਸਫਾਈ ਜਿਹੜੀ ਵਧੀਆ ਹੋ ਜੂਗੀ। ਉਹਨੇ ਓਨਲੀ ਸਿਰਫ ਤੇ ਸਿਰਫ ਆਪਣਾ ਲਾਈਨ ਦੇ ਵਿੱਚ ਨਹੀਂ ਜਾਣਾ, ਓਨਲੀ ਕੱਲਾ ਮੇਨ ਹੋਲ ਦੇ ਵਿੱਚੋਂ ਜਿਹੜਾ ਉਹਨੇ ਬਾਲਟੀ ਨੇ।
ਇਹ ਮਹੱਲਿਆਂ ਤੇ ਗਲੀਆਂ 'ਚ ਜਾਏ?
ਹਾਂ, ਹਾਂਜੀ, ਵੱਡੀਆਂ ਤਾਂ ਨਹੀਂ ਜਾ ਸਕਦੀਆਂ। ਇਹ ਗ੍ਰੈਬ ਬਕਟ ਦੇ ਜਿੱਥੇ ਵੀ ਸਾਨੂੰ ਜ਼ਰੂਰਤ ਮਹਿਸੂਸ ਹੋਈ ਵੀ ਇੱਥੇ ਸਿਲਟ ਅਪ ਜ਼ਿਆਦਾ ਲਾਈਨ ਹੁੰਦੀ, ਉੱਥੇ ਇਹਨੂੰ ਲਗਾਇਆ ਜਾ ਸਕਦਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।